ਹੋ ਬੇਬੇ ਖੁਸ਼ ਹੋ ਗਈ ਸਿਰ ਉੱਤੋਂ ਪਾਣੀ ਵਾਰ ਕੇ ਨੀ ਯਾਰ ਖੁਸ਼ ਹੋ ਗਏ ਬਿੱਲੋ ਲਲਕਾਰੇ ਮਾਰ ਕੇ। ਬੇਬੇ ਖੁਸ਼ ਹੋ ਗਈ ਸਿਰ ਉੱਤੋਂ ਪਾਣੀ ਵਾਰ ਕੇ ਨੀ ਯਾਰ। ਹਾਂ, ਆ ਜਾ ਫਿਰ।
ਪੂਰਾ ਪਾਣੀ ਨੇੜੇ। ਨਹੀਂ, ਰਹਿਣ ਦੇ, ਤੂੰ ਖੜਾ ਕਰ।
ਜਾ। ਬੇਬੇ ਖੁਸ਼ ਹੋ ਗਈ ਸਿਰ ਉੱਤੋਂ ਪਾਣੀ ਵਾਰ ਕੇ ਨੀ ਯਾਰ ਖੁਸ਼ ਹੋ ਗਏ ਬਿੱਲੋ ਲਲਕਾਰੇ ਮਾਰ ਕੇ। ਆਈ ਸ਼ਗਨਾਂ ਦੀ ਰਾਤ ਤੇ ਮਨਾਉਣ ਲੱਗੇ ਸਾਂ, ਸ਼ਗਨਾਂ ਦੀ ਰਾਤ ਤੇ ਮਨਾਉਣ ਲੱਗੇ ਸਾਂ ਨੀ ਕੁੰਡਾ ਬੂਹੇ ਵਾਲਾ ਖੜਕ ਗਿਆ। ਜਿਹੜਾ ਕਹਿੰਦੀ ਸੀ ਤੂੰ, ਹਾਏ ਜਿਹੜਾ ਕਹਿੰਦੀ ਸੀ ਤੂੰ ਲਵ you truck ਭਰ ਕੇ ਨੀ ਰਾਤੀ ਸੁਪਨੇ 'ਚ ਪਲਟ ਗਿਆ। ਜਿਹੜਾ ਕਹਿੰਦੀ ਸੀ ਤੂੰ ਲਵ you truck ਭਰ ਕੇ ਨੀ ਰਾਤੀ ਸੁਪਨੇ 'ਚ ਪਲਟ ਗਿਆ। ਵਿਆਹ ਦੇ ਕੱਪੜੇ ਸਲਾਏ ਨੀ ਮੂੰਗੀ ਤੇ ਗੋਲੇ ਤੋਂ, ਬੈਠਾ ਬਿੰਦਰ ਹਲਵਾਈ ਸੀ ਪਕੌੜੇ ਕੱਢਦਾ। ਵਿਆਹ ਦੇ ਕੱਪੜੇ ਸਲਾਏ ਨੀ ਮੂੰਗੀ ਤੇ ਗੋਲੇ ਤੋਂ, ਬੈਠਾ ਬਿੰਦਰ ਹਲਵਾਈ ਸੀ ਪਕੌੜੇ ਕੱਢਦਾ। ਟੈਂਟ ਲਾਉਂਦਾ ਫਿਰੇ ਤਾਰ ਅਵਤਾਰ ਹਾਊਸ ਵਾਲਾ ਕਰੇ ਟਿੱਚਰਾਂ ਤੇ ਚੱਕਵੀਂ ਜੀ ਗੱਲ ਕਰਦਾ। ਟੈਂਟ ਲਾਉਂਦਾ ਫਿਰੇ ਤਾਰ ਅਵਤਾਰ ਹਾਊਸ ਵਾਲਾ ਕਰੇ ਟਿੱਚਰਾਂ ਤੇ ਚੱਕਵੀਂ ਜੀ ਗੱਲ ਕਰਦਾ। ਟੈਂਟ ਲਾਉਂਦਾ ਫਿਰੇ ਤਾਰ ਅਵਤਾਰ ਹਾਊਸ ਵਾਲਾ ਕਰੇ ਟਿੱਚਰਾਂ ਤੇ ਚੱਕਵੀਂ ਜੀ ਗੱਲ ਕਰਦਾ। ਜੋੜ ਮੰਜੀਆਂ ਸਪੀਕਰ ਸੀ ਤੇ ਮੋਟੇ ਨੇ, ਮੰਜੀਆਂ ਸਪੀਕਰ ਸੀ ਤੇ ਮੋਟੇ ਨੇ ਨੀ ਉੱਤੇ ਚਮਕੀਲਾ ਭੜਕ ਰਿਹਾ। ਜਿਹੜਾ ਕਹਿੰਦੀ ਸੀ ਤੂੰ, ਹਾਂ ਜਿਹੜਾ ਕਹਿੰਦੀ ਸੀ ਤੂੰ ਲਵ you truck ਭਰ ਕੇ ਨੀ ਰਾਤੀ ਸੁਪਨੇ 'ਚ ਪਲਟ ਗਿਆ। ਰੇਂਜ ਰੋਵਰ ਸਜਾਈ ਨੀ ਧਰਮਪਾਲ ਨੇ, ਉਹਨੇ ਅੱਗੇ ਪਿੱਛੇ ਤੇਰਾ ਮੇਰਾ ਨਾਂ ਲਿਖਿਆ। ਰੇਂਜ ਰੋਵਰ ਸਜਾਈ ਨੀ ਧਰਮਪਾਲ ਨੇ, ਉਹਨੇ ਅੱਗੇ ਪਿੱਛੇ ਤੇਰਾ ਮੇਰਾ ਨਾਂ ਲਿਖਿਆ। ਬੈਂਡ ਵਾਜਿਆਂ ਤੇ ਮੱਚੀ ਪੱਟੀ ਤੁਹਾਡੇ ਪਿੰਡ ਜਾ, ਸਿਹਰੇ ਬੰਨ੍ਹ ਜਦੋਂ ਯਾਰ ਤੁਹਾਡੇ ਬੂਹੇ ਠੁੱਕਿਆ।
ਬੈਂਡ ਬਾਜਿਆਂ ਤੇ ਮੱਚੀ ਪੱਟੀ ਤੁਹਾਡੇ ਪਿੰਡ ਜਾ, ਸਿਹਰੇ ਬੰਨ੍ਹ ਜਦੋਂ ਯਾਰ ਤੁਹਾਡੇ ਬੂਹੇ ਢੁੱਕਿਆ। ਹੋਏ ਸ਼ਗਨ ਵਿਹਾਰ ਡੋਲੀ ਤੁਰੀ ਟੈਮ ਨਾ, ਸ਼ਗਨ ਵਿਹਾਰ ਡੋਲੀ ਤੁਰੀ ਟੈਮ ਨਾ, ਨੀ ਇੱਕ ਮਿੰਟ ਦਾ ਨਾ ਫਰਕ ਪਿਆ। ਜਿਹੜਾ ਕਹਿੰਦੀ ਸੀ ਤੂੰ, ਕਹਿੰਦੀ ਸੀ ਤੂੰ ਲਵ you truck ਭਰ ਕੇ, ਨੀ ਰਾਤੀਂ ਸੁਪਨੇ 'ਚ ਪਲਟ ਗਿਆ। ਜਿਹੜਾ ਕਹਿੰਦੀ ਸੀ ਤੂੰ ਲਵ you truck ਭਰ ਕੇ, ਨੀ ਰਾਤੀਂ ਸੁਪਨੇ 'ਚ ਪਲਟ ਗਿਆ। ਆਇਆ ਯੂਕੇ ਤੋਂ ਸਬੱਬ ਨਾ ਕਰਮਜੀਤ ਭੱਲਾ ਜੀ ਦੀ ਵਿਆਹ ਵਿੱਚ ਸੁੱਖ ਨਾਲ ਪੁੱਛ ਦੱਸ ਸੀ। ਆਇਆ ਯੂਕੇ ਤੋਂ ਸਬੱਬ ਨਾ ਕਰਮਜੀਤ ਭੱਲਾ ਜੀ ਦੀ ਵਿਆਹ ਵਿੱਚ ਸੁੱਖ ਨਾਲ ਪੁੱਛ ਦੱਸ ਸੀ। ਕਦੇ ਗੁੱਸੇ ਨਾਲ ਪਿਆਰ ਨਾਲ ਰਿਹਾ ਉਹ ਮਨਾਉਂਦਾ, ਜਿਹੜੇ ਫੁੱਫੜ ਪਰਾਹੁਣੇ ਪਾਉਣਾ ਚਾਹੁੰਦੇ ਖੱਪ ਸੀ। ਕਦੇ ਗੁੱਸੇ ਨਾਲ ਪਿਆਰ ਨਾਲ ਰਿਹਾ ਉਹ ਮਨਾਉਂਦਾ, ਜਿਹੜੇ ਫੁੱਫੜ ਪਰਾਹੁਣੇ ਪਾਉਣਾ ਚਾਹੁੰਦੇ ਖੱਪ ਸੀ। ਅੱਖ ਖੁੱਲ੍ਹੀ ਤਾਂ ਸਰ੍ਹਾਣੇ ਬਾਪੂ ਮੰਗਾ ਸਿਉਂ ਖੜ੍ਹਾ, ਖੁੱਲ੍ਹੀ ਤਾਂ ਸਰ੍ਹਾਣੇ ਬਾਪੂ ਮੰਗਾ ਸਿਉਂ ਖੜ੍ਹਾ, ਨੀ ਮੀਂਹ ਗਾਲਾਂ ਵਾਲਾ ਵਰਸ ਗਿਆ। ਜਿਹੜਾ ਕਹਿੰਦੀ ਸੀ ਤੂੰ ਲਵ you truck ਭਰ ਕੇ, ਨੀ ਰਾਤੀਂ ਸੁਪਨੇ 'ਚ ਪਲਟ ਗਿਆ, ਰਾਤੀਂ ਸੁਪਨੇ 'ਚ ਪਲਟ ਗਿਆ, ਰਾਤੀਂ ਸੁਪਨੇ 'ਚ ਪਲਟ ਗਿਆ।